Meku Dhillon ਦਾ ਉਹਨਾਂ ਦੇ ਸਹੁਰੇ ਪਰਿਵਾਰ ਜਾ ਕੇ ਇੱਕ ਵੱਡਾ ਸਵਾਗਤ ਵੀ ਕੀਤਾ ਗਿਆ ਤੇ ਜੋੜੀ ਉੱਥੇ ਤੁਹਾਨੂੰ ਭੰਗੜਾ ਪਾਉਂਦੀ ਹੋਈ ਵੀ ਦਿਖਾਈ ਦੇ ਰਹੀ ਹੈ, ਜਿਸ ਦੀਆਂ ਤਸਵੀਰਾਂ ਤੁਸੀਂ ਆਪਣੀ ਸਕਰੀਨ ਉੱਪਰ ਦੇਖ ਰਹੇ ਹੋ। ਇਸ ਤੋਂ ਬਾਅਦ ਕਪਲ ਡਾਂਸ ਵੀ ਹੋਇਆ, ਉਹ ਵੀ ਤਸਵੀਰਾਂ ਤੁਸੀਂ ਆਪਣੀ ਸਕਰੀਨ ਉੱਪਰ ਦੇਖ ਰਹੇ ਹੋ ਤੇ ਕਾਫੀ ਜਾਣੇ ਇਹਨਾਂ ਨੂੰ ਕਮੈਂਟਾਂ 'ਚ ਵਧਾਈ ਵੀ ਦੇ ਰਿਹਾ ਕਿ ਜੋੜੀ ਬਹੁਤ ਸੋਹਣੀ ਲੱਗ ਰਹੀ ਹੈ। ਇਸ ਦੇ ਨਾਲ ਹੀ Meku Dhillon ਦੀ ਪ੍ਰੀ ਵੈਡਿੰਗ ਦੀਆਂ ਵੀਡੀਓ ਵੀ ਤੁਸੀਂ ਦੇਖ ਰਹੇ ਹੋ, ਜਿਸ ਵਿੱਚ ਗਾਣਾ ਲੱਗਿਆ ਹੋਇਆ ਹੈ ਡਰਾਈਵਰੀ ਦੇ ਪੱਟਿਆਂ ਦੀ ਰੋਡ ਤੇ ਜਵਾਨੀ ਲੰਘ ਜੇ। ਤਾਂ ਕਿ ਤੁਹਾਨੂੰ ਜਿਵੇਂ ਕਿ ਪਤਾ ਹੈ ਕਿ ਅਨਮੋਲ ਜੋ ਕਿ Meku Dhillon ਦਾ ਘਰ ਵਾਲਾ ਹੈ, ਉਹ ਗੱਡੀਆਂ ਦਾ ਕੰਮ ਕਰਦਾ ਹੈ, ਜੋ ਅਪ ਡਾਊਨ ਦਾ ਕੰਮ ਕਰਦਾ ਹੈ। ਆਪਾਂ ਕਹਿੰਦੇ ਹਾਂ ਕਿ ਸਾਈਆਂ ਬੁੱਕ ਹੁੰਦੀਆਂ ਨੇ, ਉਹ ਗੱਡੀਆਂ ਦਾ ਕੰਮ ਕਰਦਾ, ਇਸ ਕਰਕੇ ਉਹ ਡਰਾਈਵਰੀ ਕਰਦੇ ਨੇ ਤੇ ਜਿਸ ਕਰਕੇ ਗਾਣਾ ਉਹਨਾਂ ਦੀ ਆਪਣੀ ਪ੍ਰੀ ਵੈਡਿੰਗ ਤੇ ਲਵਾਇਆ ਗਿਆ ਹੈ। ਬਾਕੀ ਤੁਸੀਂ ਕੀ ਕਹਿਣਾ ਚਾਹੋਗੇ ਇਸ ਜੋੜੀ ਬਾਰੇ, ਕਿਵੇਂ ਲੱਗੀ ਤੁਹਾਨੂੰ? ਕਮੈਂਟਾਂ 'ਚ ਆਪਣੀ ਰਾਏ ਜ਼ਰੂਰ ਦਿਓ ਤੇ ਇਹਨਾਂ ਦੀਆਂ ਹੋਰਨਾਂ ਵੀਡੀਓ ਦੇਖਣ ਲਈ ਆਪਣੇ ਪੇਜ ਤੇ ਪਈਆਂ ਜਾ ਕੇ ਚੈੱਕ ਕਰ ਸਕਦੇ ਹੋ। ਧੰਨਵਾਦ।